ਇੱਕ Patanama ਕੀ ਹੁੰਦਾ ਹੈ? Patanama ਉੱਪਰ Patanama ਹੋ ਹੋ ਸਕਦਾ ਜਾਂ ਨਹੀਂ?
ਹਾਂ, Patanama ਹੁੰਦਾ ਜਿਵੇਂ ਆਪਾਂ ਕਿਸੇ ਨੂੰ ਜ਼ਮੀਨ ਠੇਕੇ ਤੇ ਦੇਤੀ, Patanama ਉਹ ਹੁੰਦਾ।
ਹਾਂਜੀ ਜੀ।
ਪਟੇ ਦੇ ਨੜਿਨਵੇਂ ਸਾਲੀ ਪਟੇ ਦੇ ਦੇਤੀ, ਸੱਠ ਸਾਲ ਪਟੇ ਦੇ ਦੇਤੀ, ਉਹ ਪਟੇਨਾਮੇ ਦੇ ਇੰਤਕਾਲ ਹੁੰਦੇ ਨੇ।
ਅੱਛਾ ਜੀ, ਠੀਕ ਹੈ ਜੀ।
ਉਹ ਪਟੇਨਾਮਾ ਵਾਲਾ ਜਾਣੀ ਕਿ ਉਸ ਤੋਂ ਉਨੀ ਅਮਾਉਂਟ 'ਚ ਉਸ ਮਿਆਦ ਦੇ ਅੰਦਰ ਅੰਦਰ ਹੋਰ ਨੂੰ ਵੀ ਦੇ ਸਕਦਾ, ਉਹ ਪਟੇਨਾਮਾ ਦੇ ਸਕਦਾ ਕੋਈ ਕੇਸ 'ਚ।
ਹਾਂਜੀ ਹਾਂਜੀ, ਠੀਕ ਹੈ ਜੀ। ਇਹਦੇ ਵਿੱਚ ਕੋਈ ਐਂ ਵੀ ਹੁੰਦਾ ਜਿਵੇਂ ਇਹ ਕੋਈ Patanama ਸਾਲ ਸਾਲ ਦਾ ਵੀ ਹੁੰਦਾ ਵੀ ਤੁਹਾਨੂੰ ਦੋ ਸਾਲ ਚਾਰ ਸਾਲ ਐਵੇਂ,
ਉਹ ਹਾਂ ਹਾਂ, ਉਹ ਉਹਦੀ ਮਿਆਦ ਹੈ। ਜੇ ਮਿਆਦ ਦੇ ਤੋਂ ਬਾਅਦ ਉਹਦੀ ਜਾਣੀ ਕਿ ਆਪਦੇ ਆਪੇ ਮਿਆਦ ਖਤਮ ਹੋ ਗਈ ਤਾਂ ਉਹਨੂੰ ਕਬਜ਼ਾ ਛੱਡਣਾ ਪੈਣਾ ਬੰਦੇ ਨੂੰ।
ਇਹਦੀ ਕੋਈ ਮਿਆਦ ਦੀ ਵੀ ਲਿਮਟ ਹੁੰਦੀ ਹੈ ਵੀ ਜਿਵੇਂ ਉਹਦੀ ਚਾਰ ਸਾਲ ਪੱਕੀ ਹੈ? ਅੱਛਾ
ਉਹ ਤਾਂ ਜਿੰਨੀ ਉਹ 'ਚ ਪਟੇਨਾਮੇ 'ਚ ਆਪਾਂ ਲਿਖ ਲਈ ਉਹ ਮਿਆਦ ਬਣ ਗਈ ਨਾ ਜੀ, ਉਹ 'ਚ ਜਿੰਨੀ ਵੀ ਲਿਖ ਲਈ ਆਪਾਂ ਨੇ ਉਹ ਮਿਆਦ ਬਣ ਗਈ ਬਸ।
ਅੱਛਾ ਜੀ। ਵੈਸੇ Patanama ਹੈ ਕੀ ਹੁੰਦਾ, ਕਹਿੰਦੇ ਕੀ ਨਹੀਂ?
Patanama ਜਿਸ ਤਰ੍ਹਾਂ ਹੁਣ ਮੇਰੀ ਜ਼ਮੀਨ ਹੈ, ਮੈਂ ਰਜਿਸਟਰੀ ਨਹੀਂ ਹੁੰਦੀ ਤਾਂ ਮੈਂ ਪਟੇ ਦੇ ਦੇ ਦਿੰਦਾ।
ਹਾਂਜੀ ਜੀ
ਜਿਸ ਤਰ੍ਹਾਂ ਧਾਰਮਿਕ ਸਥਾਨਾਂ ਵਾਲੀਆਂ ਜ਼ਮੀਨਾਂ ਨੇ ਉਹ ਪਟੇ ਤੇ ਹੁੰਦੀਆਂ ਨੇ ਅਸਲ 'ਚ।
ਜੀ ਜੀ
ਜਿਹੜੀ ਧਾਰਮਿਕ ਸਥਾਨਾਂ ਦੇ ਨਾਂ ਨੇ, ਸਮਾਧਾਂ ਦੇ ਨਾਂ ਜ਼ਮੀਨ ਹੈ, ਉਹਦਾ ਜਿਹੜਾ ਕੋਈ ਗਾਹਾਂ ਬਾਇਤਮਾਮ ਹੁੰਦਾ ਉਹ ਜ਼ਮੀਨ ਦੀ ਦੇਖ ਰੇਖ ਕਰਨ ਵਾਸਤੇ ਹੁੰਦਾ, ਉਹ ਹੋਰ ਨਹੀਂ ਤਾਂ ਨੜਿਨਵੇਂ ਸਾਲੀ ਪਟੇ ਤੇ ਕਰਾ ਦਿੰਦੇ ਨੇ, ਹੋਰ ਕਰਾ ਦਿੰਦੇ ਨੇ, ਉਹ ਜ਼ਮੀਨਾਂ ਨੇ ਇਹ ਜੀ ਬਸ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ, ਠੀਕ ਹੈ ਜੀ। ਠੀਕ ਹੈ ਸਰ।
Patanama ਨਹੀਂ ਤਾਂ ਕਰਾਉਂਦੇ ਨੇ, ਅਗਲਾ ਬੈਦ ਦੀ ਰਜਿਸਟਰੀ ਕਰਾਊਗਾ।
ਜੀ ਜੀ ਜੀ,
ਜਿਹੜੀ ਜ਼ਮੀਨ ਦੀ ਰਜਿਸਟਰੀ ਨਹੀਂ ਹੁੰਦੀ ਉੱਥੇ ਪਟੇਨਾਮੇ ਕਰਾਉਂਦੇ ਨੇ ਲੋਕ।
ਠੀਕ ਹੈ ਜੀ। ਕਹਿੰਦਾ ਪਾਰਟੀ ਦਾ ਹਿੱਸਾ ਵੱਧ ਵਿਕ ਗਿਆ, ਉਹ ਮਖਸੂਸ ਨੰਬਰਾਂ 'ਤੇ ਮੇਰੇ ਕੋਲ ਕਬਜ਼ਾ ਵੀ ਹੈ, ਤਕਸੀਮ ਪੈਣ 'ਤੇ ਇਹ ਟੁੱਟ ਜਾਵੇਗੀ, ਇਹ ਕਬਜ਼ਾ ਵੀਹ ਸਾਲ ਤੋਂ ਮੇਰੇ ਕੋਲ ਆ।
ਵੀਹ ਸਾਲ ਤੋਂ ਜਿਹੜੇ ਬੰਦੇ ਲਵੇ ਕਬਜ਼ਾ ਹੈ ਨਾ, ਜੇ ਤਾਂ ਉਹਦੇ ਨਾਲ ਗਰਦੌਰੀਆਂ ਨੇ ਫੇਰ ਤਾਂ ਨਹੀਂ ਉਹਦਾ ਕਬਜ਼ਾ ਟੁੱਟਦਾ।
ਹਾਂਜੀ ਜੀ।
ਜੇ ਉਹਦੇ ਨੂੰ ਕਬਜ਼ਾ ਹੀ ਹੈ, ਗਰਦੌਰੀ ਦੀ ਕੋਈ ਮਹੱਤਤਾ ਨਹੀਂ ਹੈ।
ਹਾਂਜੀ
ਜੇ ਸਾਂਝੀ ਖੇਪ 'ਚ ਹਿੱਸੇਦਾਰ ਨੇ ਨਾ ਜੀ, ਸਪੋਜ਼ ਕਰੋ ਮੈਂ ਹਿੱਸਾ ਵੇਚਤਿਆ, ਮੈਨੂੰ ਜ਼ਮੀਨ ਆਉਂਦੀ ਤੀ ਦਸ ਕਨਾਲ, ਮੇਰਾ ਕਬਜ਼ਾ ਤੇ ਅੱਠ ਕਨਾਲ ਤੇ, ਦੋ ਕਨਾਲ ਤੇ ਤੁਸੀਂ ਹਿੱਸੇਦਾਰ ਕਬਜ਼ਾ ਕਰੀ ਬੈਠੇ ਹੋ ਫਾਲਤੂ, ਤਾਂ ਉਹਦਾ ਟੁੱਟ ਜੂ, ਉਹਦੀ ਕੋਈ ਵੈਲਿਊ ਨਹੀਂ ਹੈ।
ਹਾਂਜੀ ਹਾਂ, ਠੀਕ ਹੈ ਸਰ। ਜੀ ਜੀ ਹਾਂਜੀ, ਠੀਕ ਆ।
ਜੇ ਥਰਡ ਪਾਰਟੀ ਦਾ ਕਬਜ਼ਾ ਹੈ ਫੇਰ ਨਹੀਂ ਟੁੱਟਦਾ ਹੈ।
ਹਾਂਜੀ, ਅੱਛਾ ਜੀ। ਕਹਿੰਦਾ ਹੈ ਖਰੀਦਦਾਰ ਦੀ ਇੰਤਕਾਲ ਹੋਣ ਤੋਂ ਪਹਿਲਾਂ ਵੇਚਣ ਵਾਲਾ ਉਸ ਨੰਬਰ 'ਤੇ ਕਰਜ਼ਾ ਲੈ ਲੈਂਦਾ ਹੈ, ਤਾਂ ਉਸ 'ਤੇ ਕੋਈ ਕੇਸ ਬਣਦਾ ਹੈ ਜਾਂ ਨਹੀਂ?
ਉਹ ਤੇ ਚਾਰ ਸੌ ਵੀਹ ਦਾ ਕੇਸ ਬਣੂਗਾ ਜੀ।
ਠੀਕ ਹੈ ਜੀ।
ਨਾਲੇ ਤਾਂ ਉਹ ਜ਼ਮੀਨ ਤੇ ਲੋਨ ਲੈ ਗਿਆ, ਨਾਲੇ ਵੇਚ ਗਿਆ, ਉਹਦਾ ਹੇਰਾਫੇਰੀ ਕਰ ਰਿਹਾ ਨਾ, ਉਹਤੇ ਚਾਰ ਸੌ ਵੀਹ ਦਾ ਪਰਚਾ ਦਰਜ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂ, ਠੀਕ ਹੈ। ਤਿੰਨ ਬੰਦਿਆਂ ਦੇ ਨਾਮ ਵਸੀਅਤ ਵਸੀਅਤ ਕਰਵਾਈ ਹੋਵੇ, ਉਹਨਾਂ ਵਿੱਚੋਂ ਇੱਕ ਦੀ ਮੌਤ ਵਸੀਅਤ ਕਰਾਉਣ ਤੋਂ ਪਹਿਲਾਂ ਹੋ ਜਾਵੇ ਅਤੇ ਇੱਕ ਮਹੀਨਾ ਬਾਅਦ ਵਸੀਅਤ ਕਰਤਾ ਦੀ ਮੌਤ ਹੋ ਜਾਂਦੀ ਆ, ਫਿਰ ਵਸੀਅਤ ਦੋ ਜਾਂ ਤਿੰਨ ਬੰਦਿਆਂ ਦੇ ਨਾਮ 'ਤੇ ਰਹੂਗੀ ਜਾਂ ਨਹੀਂ?
ਵਸੀਅਤ ਜਦੋਂ ਬੰਦੇ ਨੇ ਕਰਤੀ ਨਾ, ਤਿੰਨ ਬੰਦੇ ਨਾਂ ਤੇ ਕਰਤੀ, ਉਹਨਾਂ 'ਚ ਇੱਕ ਬੰਦਾ ਮਰ ਗਿਆ, ਉਹਦੇ ਨਾਂ ਵੀ ਇੰਤਕਾਲ ਹੋਊਗਾ।
ਹਾਂਜੀ ਹਾਂਜੀ,
ਵਸੀਅਤ ਉਹਨੇ ਤਿੰਨਾਂ ਨਾਂ ਕਰੀ ਹੈ, ਮਰ ਗਿਆ ਤਾਂ ਕੀ ਹੋ ਗਿਆ, ਉਹਦੇ ਗਾਹਾਂ ਵਾਰਸਾਂ ਨੂੰ ਉਸ ਤੋਂ ਬਾਅਦ ਇੰਤਕਾਲ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਰਾਂ ਤਾਂ ਉਹ ਤਿੰਨੇ ਬੰਦੇ ਨਾਂ ਹੋਊਗੀ।
ਠੀਕ ਹੈ ਸਰ।
ਜੇ ਤਾਂ ਉਹ ਜੀਂਦੇ ਜੀ ਤੁੜਾ ਦਿੰਦਾ, ਦੋ ਹਿੱਸੇ ਉਹਨਾਂ ਨਾਂ ਕਰਾ ਦਿੰਦਾ, ਤੀਜਾ ਹਿੱਸਾ ਜਾਣੀ ਕਿ ਆਪਦੇ ਪੋਤਿਆਂ ਨਾਂ ਕਰਾ ਦਿੰਦਾ, ਤਾਂ ਵੀ ਕਰਾ ਸਕਦਾ ਸੀ ਉਹ।
ਹਾਂਜੀ ਜੀ
ਨਹੀਂ ਕਰਾਈ ਤਾਂ ਵੀ ਕੋਈ ਖਾਸ ਗੱਲ ਨਹੀਂ, ਤਿੰਨਾਂ ਵਾਰਸ ਤਾਂ ਤਿੰਨੇ ਬਣਨਗੇ, ਦੋ ਨਹੀਂ ਰਹਿ ਸਕਦੇ ਹੈਗੇ। ਤੀਜਾ ਹਿੱਸੇਦਾਰ ਤਾਂ ਰਹੂਗਾ ਹੀ ਰਹੂਗਾ ਨਾ, ਜਦੋਂ ਉਹਨੇ ਵਸੀਅਤ ਤਾਂ ਕਰਾਈ ਹੋਈ ਹੈ ਤਿੰਨਾਂ ਦੇ ਨਾਂ ਤੇ, ਇਸ ਕਰਕੇ ਤਿੰਨੇ ਮਾਲਕ ਬਣਨਗੇ ਉਹਦੇ।
ਜੀ ਜੀ ਹਾਂਜੀ ਹਾਂਜੀ, ਠੀਕ ਹੈ ਜੀ।
ਜਿਹੜਾ ਬਦਸਤੂਰ ਸ਼ਬਦ ਹੈ ਉਹ ਪਹਿਲਾਂ ਦੀ ਤਰ੍ਹਾਂ ਹੈ।
ਠੀਕ ਹੈ ਜੀ। ਕੋਈ ਇਹਦੀ ਐਗਜ਼ਾਮਪਲ ਦੇ ਸਕਦੇ ਹੋ?
ਬਦਸਤੂਰ ਕਹਿੰਦੇ ਆ ਜਿਸ ਤਰ੍ਹਾਂ ਆਪਾਂ ਸਪੋਜ਼ ਕਰੋ ਕਿਸੇ ਨੰਬਰ ਦਾ ਰਕਬੇ ਦੀ ਆਪਾਂ ਫੀਲਡ ਬੁੱਕ ਕੱਢ ਰਹੇ ਹਾਂ, ਉਹ ਕਿੱਲਾ ਅੱਠ ਕਨਾਲ ਦਾ ਜੀ, ਦੋ ਕਨਾਲ ਦੀ ਫੀਲਡ ਬੁੱਕ ਕੱਢਤੀ, ਛੇ ਕਨਾਲ ਰਹਿ ਗਿਆ, ਉਹਨੂੰ ਆਪਾਂ ਛੇ ਕਨਾਲ ਬਾਕੀ ਬਦਸਤੂਰ ਲਿਖ ਦਿੰਦੇ ਹਾਂ ਵੀ ਜਿਹੜਾ ਬਾਕੀ ਰਹਿ ਗਿਆ ਉਹ ਰਕਬਾ ਉਸੇ ਹਾਲਤ 'ਚ ਜਿਸ ਤਰ੍ਹਾਂ ਪਹਿਲਾਂ ਸੀ, ਦੋ ਕਨਾਲ ਤੋਂ ਬਗੈਰ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ, ਮਤਲਬ ਜਿੱਦਾਂ ਪਹਿਲਾਂ ਕੀਤਾ ਉੱਦਾਂ ਹੀ ਹੋਊਗਾ।
ਹਾਂ ਹਾਂ ਹਾਂ।
ਜੇਕਰ ਜ਼ਮੀਨ 'ਤੇ ਕੋਈ ਕੇਸ ਚੱਲਦਾ ਹੈ ਤਾਂ ਦੂਸਰਾ ਹਿੱਸੇਦਾਰ ਜ਼ਮੀਨ ਵੇਚ ਸਕਦਾ ਹੈ ਜਾਂ ਨਹੀਂ?
ਜੇ ਜ਼ਮੀਨ ਤੇ ਕੇਸ ਚੱਲਦਾ ਤਾਂ ਉਹਦੀ ਰਜਿਸਟਰੀ ਨਹੀਂ ਕਰਾਉਣੀ ਚਾਹੀਦੀ। ਜੇ ਬਾਈ ਚਾਂਸ ਉਹ 'ਤੇ ਸਟੇ ਨਹੀਂ ਹੈਗੀ, ਰਜਿਸਟਰੀ ਕਰਵਾ ਵੀ ਦਿੰਦੇ ਹੋ ਤਾਂ ਉਹ ਰਜਿਸਟਰੀ ਦੀ ਕੋਈ ਵੈਲਿਊ ਨਹੀਂ ਹੈ।
ਹਾਂਜੀ। ਜੀ।
ਜੇ ਕੱਲ੍ਹ ਨੂੰ ਉਹ ਮਾਲਕੀ ਦਾ ਹੱਕ ਦੂਏ ਬੰਦੇ ਦੇ ਨਾਂ ਰਜਿਸਟਰੀ ਕਰਾਉਣ ਵਾਲੇ ਦੇ ਆਪੋਜ਼ਿਟ ਬੰਦੇ ਦੇ ਨਾਂ ਹੋ ਜਾਂਦੀ ਹੈ ਤਾਂ ਉਹ ਇੰਤਕਾਲ ਦੀ ਕੋਈ ਵੈਲਿਊ ਨਹੀਂ, ਉਹ ਇੰਤਕਾਲ ਟੁੱਟ ਜਾਣਾ।
ਹਾਂਜੀ ਹਾਂਜੀ।
ਇਸ ਕਰਕੇ ਰਜਿਸਟਰੀ ਕਰਾਉਣ ਦਾ ਕੋਈ ਫਾਇਦਾ ਨਹੀਂ ਚੱਲਦੇ ਕੇਸ 'ਚ।
ਜੀ।
ਮੁਸ਼ਤਰੀ ਨੇ ਦੇਖਣਾ ਵੀ ਜਦੋਂ ਕੇਸ ਚੱਲਦਾ ਆਪਾਂ ਨਾ ਖਰੀਦੀਏ ਕੋਈ ਜ਼ਮੀਨ।
ਠੀਕ ਹੈ ਜੀ।
ਖਰੀਦਦਾਰ ਨੂੰ ਇਹ ਤਸੱਲੀ ਕਰਨੀ ਜ਼ਰੂਰੀ ਹੈ ਸਮਾਂ ਕੇ।
ਚਾਹੇ ਇਹਦੇ ਉੱਪਰ ਕੋਈ ਸਟੇ ਦਾ ਕੋਈ ਵੀ ਕੇਸ ਹੋਵੇ ਜਾਂ।
ਜੇ ਤਾਂ ਸਟੇ ਹੈ ਜੀ ਫਿਰ ਤਾਂ ਹੁੰਦੀ ਹੈ ਨਹੀਂ ਰਜਿਸਟਰੀ ਜੀ।
ਜੀ।
ਜੇ ਸਟੇ ਕੋਰਟ ਨੇ ਦੇਤੀ, ਕੋਈ ਸਟੇ ਦਰਜ ਕੀਤੀ ਹੋਈ ਹੈ ਰਿਕਾਰਡ 'ਚ, ਫਿਰ ਤਾਂ ਰਜਿਸਟਰੀ ਨਹੀਂ ਹੁੰਦੀ।
ਹੂੰ ਹੂੰ ਜੀ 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 ਜੀ। ਠੀਕ ਹੈ ਜੀ।
ਜੇ ਸਟੇ ਨਹੀਂ ਵੀ ਮਿਲੀ, ਕੇਸ ਚੱਲਦਾ ਹੈ, ਖਰੀਦਦਾਰ ਨੂੰ ਪਤਾ ਲੱਗਦਾ ਵੀ ਕੇਸ ਚੱਲਦਾ, ਤਾਂ ਉਹਨੂੰ ਖਰੀਦਣੀ ਨਹੀਂ ਚਾਹੀਦੀ।
ਹਾਂਜੀ ਹਾਂਜੀ।
ਕੱਲ੍ਹ ਨੂੰ ਉਹਦਾ ਨੁਕਸਾਨ ਹੋ ਸਕਦਾ ਹੈ। ਕੱਲ੍ਹ ਨੂੰ ਦੂਜੀ ਪਾਰਟੀ ਦੇ ਹੱਕ 'ਚ ਫੈਸਲਾ ਹੋ ਜੇ ਤਾਂ ਉਹਦੀ ਜ਼ਮੀਨ ਖਰੀਦੀ ਦੀ ਕੋਈ ਵੈਲਿਊ ਨਹੀਂ ਰਹਿਣੀ ਜੀ।
ਠੀਕ ਹੈ ਸਰ।
ਚੱਲਦੇ ਕੇਸ 'ਚ ਜਿਹੜੀਆਂ ਵੀ ਰਜਿਸਟਰੀਆਂ ਨੇ ਉਹਦੀ ਕੋਈ ਵੈਲਿਊ ਨਹੀਂ ਹੁੰਦੀ ਹੈ।
ਠੀਕ ਹੈ ਜੀ, ਠੀਕ ਆ। ਕਹਿੰਦੇ ਜੇਕਰ ਵਸੀਅਤ ਕਰਨ ਵਾਲੇ ਦੇ ਦੋ ਵਿਆਹ ਹਨ ਤੇ ਵਸੀਅਤ ਕਰਨ ਵਾਲਾ ਪਹਿਲੇ ਵਿਆਹ ਦਾ ਵੇਰਵਾ ਨਾ ਦੇਵੇ, ਉਸ ਦਾ ਕੀ ਹੱਲ ਹੈ?
ਜੇ ਤਾਂ ਪਹਿਲੀ ਜਨਾਨੀ ਉਹਦੀ ਮਰ ਗਈ ਸੀ ਤਾਂ ਦੂਜਾ ਵਿਆਹ ਕਰਾਇਆ, ਉਹ ਵੱਖਰੀ ਗੱਲ ਹੈ, ਫਿਰ ਤਾਂ ਉਹ ਇੱਕ ਜਨਾਨੀ ਨੂੰ ਹਿੱਸਾ ਜਾਊਗਾ।
ਠੀਕ ਹੈ ਜੀ।
ਜੇ ਜਨਾਨੀਆਂ ਦੋਏ ਜਿਉਂਦੀਆਂ ਨੇ ਤਾਂ ਜਨਾਨੀਆਂ ਦੋਵਾਂ ਨੂੰ ਜਨਾਨੀ ਦਾ ਇੱਕ ਹਿੱਸਾ ਮਿਲਣਾ ਹੈ।
ਹਾਂਜੀ। ਠੀਕ ਹੈ ਜੀ।
ਸਪੋਜ਼ ਕਰੋ ਉਹਦੇ ਚਾਰ ਜਵਾਕ ਨੇ, ਦੋ ਜਨਾਨੀਆਂ ਨੇ, ਤਾਂ ਉਹਦੇ ਪੰਜ ਹਿੱਸੇ ਬਣਨਗੇ, ਨਾ ਕਿ ਛੇ।
ਠੀਕ ਹੈ ਜੀ। ਜੀ। ਜੀ।
ਪੰਜਵੇਂ ਹਿੱਸੇ 'ਚ ਦੋ ਹੀ ਜਨਾਨੀਆਂ ਆਉਣਗੀਆਂ ਜੇ ਜਿਉਂਦੀਆਂ ਨੇ।
ਜੀ ਜੀ ਜੀ।
ਇਹ ਨਹੀਂ ਹੈਗਾ ਵੀ ਜਨਾਨੀ, ਕਿਉਂਕਿ ਹਿੰਦੂ ਉਹਦੇ ਲਿਆ ਦੇ ਮੁਤਾਬਕ ਕੋਈ ਵੀ ਹਿੰਦੂ ਬੰਦਾ ਹੈ ਉਹ ਇੱਕ ਵਿਆਹ ਕਰਾ ਸਕਦਾ, ਦੂਆ ਵਿਆਹ ਕਰਾ ਨਹੀਂ ਸਕਦਾ।
ਹਾਂਜੀ ਹਾਂ।
ਮਰਨ ਤੋਂ ਬਾਅਦ ਕਰਾ ਸਕਦਾ।
ਠੀਕ ਆ।
ਉਹਦੇ ਜਿਉਂਦੇ ਜੀ ਜਾਣੀ ਕਿ ਉਹਦੀ ਸਹਿਮਤੀ ਤੋਂ ਬਗੈਰ ਵਿਆਹ ਨਹੀਂ ਕਰਾ ਸਕਦਾ। ਜੇ ਸਹਿਮਤੀ ਨਾਲ ਵਿਆਹ ਕਰਾ ਵੀ ਲਿਆ, ਜਨਾਨੀਆਂ ਦੋ ਨੇ, ਤਾਂ ਉਹਨਾਂ ਨੂੰ ਇੱਕ ਹਿੱਸਾ ਮਿਲੂਗਾ ਦੋਵਾਂ।
ਹੂੰ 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 ਹੂੰ। ਠੀਕ ਹੈ ਜੀ। ਸਹੀ।
ਹਸਬ ਹਿੱਸਾ, ਹਸਬ ਦਾ ਮਤਲਬ ਹੈ ਅਨੁਸਾਰ, ਹਿੱਸਾ ਹਿੱਸਾ, ਹਿੱਸੇ ਅਨੁਸਾਰ ਬਸ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਮੁਤਨਾਜ਼ਾ।
ਮੁਤਨਾਜ਼ਾ ਹੁੰਦਾ ਝਗੜਾ ਜੀ।
ਠੀਕ ਹੈ ਜੀ।
ਜਿਸ ਤਰ੍ਹਾਂ ਕੋਈ ਜ਼ਮੀਨ ਖਰੀਦ ਲਈ, ਉਹਦਾ ਇੰਤਕਾਲ ਹੈ, ਤਹਿਸੀਲਦਾਰ ਲਵੇ ਜਾਂਦਾ, ਕਿਸੇ ਬੰਦੇ ਨੇ ਉਹ 'ਤੇ ਇਤਰਾਜ਼ ਲਾ ਤਿਆ, ਤਾਂ ਉਹ ਮੁਤਨਾਜ਼ਾ ਕਰਕੇ ਭੇਜਿਆ ਜਾਂਦਾ ਐਸ ਡੀ ਐਮ ਸਾਹਿਬ ਲਵੇ।
ਹਾਂਜੀ। ਹਾਂਜੀ ਹਾਂ।
ਉਸ ਤੋਂ ਬਾਅਦ ਉਹਦੀ ਪਾਵਰ ਨਾਇਬ ਸਾਹਿਬ ਲਵੇ ਖਤਮ ਹੁੰਦੀ ਹੈ।
ਠੀਕ ਹੈ ਜੀ।
ਜਦੋਂ ਝਗੜਾ ਦਾ ਕੋਈ ਉਹਦੇ ਲਵੇ ਕੋਈ ਵੀ ਕੋਈ ਕਾਗਜ਼ ਪੱਤਰ ਆ ਜਾਂਦਾ, ਉਹ ਉਸ ਤੋਂ ਬਾਅਦ ਉਹਨੂੰ ਝਗੜਾ ਕਰਾਰ ਦੇ ਕੇ, ਮੁਤਨਾਜ਼ਾ ਕਰਾਰ ਦੇ ਕੇ ਐਸ ਡੀ ਐਮ ਸਾਹਿਬ ਦੇ ਭੇਜ ਦਿੰਦੇ ਨੇ।
ਹਾਂਜੀ ਹਾਂ। ਠੀਕ ਹੈ ਜੀ। ਇੱਕ ਨੀਜ਼ ਤੇ ਬਿਲਾ ਰਹਿਣ ਕੀ ਹੁੰਦਾ ਹੈ?
ਬਿਲਾ ਰਹਿਣ ਤਾਂ ਬਿਨਾਂ ਗਹਿਣੇ ਤੋਂ ਜੀ।
ਠੀਕ ਹੈ ਜੀ।
ਬਿਲਾ ਰਹਿਣ ਦਾ ਮਤਲਬ ਬਿਲਾ ਦਾ ਮਤਲਬ ਬਿਨਾਂ, ਰਹਿਣ ਦਾ ਮਤਲਬ ਗਹਿਣੇ।
ਠੀਕ ਹੈ ਜੀ। ਠੀਕ ਆ।
ਬਿਨਾਂ ਗਹਿਣੇ ਤੋਂ ਜਿਹੜੀ ਜ਼ਮੀਨ ਹੈ ਉਹਨੂੰ ਬਿਲਾ ਰਹਿਣ ਕਿਹਾ ਜਾਂਦਾ ਹੈ।
ਠੀਕ ਹੈ ਜੀ।
ਇਹ ਬਾਨਿਜ ਸ਼ਬਦ ਹੈ ਜਿਹੜਾ, ਬਾਨਿਜ ਸ਼ਬਦ ਇਹ ਆਉਂਦਾ ਹੈ, ਸਪੋਜ਼ ਕਰੋ ਕਿਸੇ ਨੇ ਚਾਰ ਕਿੱਲੇ ਸਪੈਸ਼ਲ ਨੰਬਰ ਖਰੀਦੇ ਹੋਏ ਤੇ ਹੁਣ ਤਾਂ ਨੰਬਰ ਵਿਕਦੇ ਨਹੀਂ ਹੈਗੇ, ਪਹਿਲਾਂ ਵਿਕਦੇ ਸੀ।
ਹਾਂਜੀ। ਜੀ ਜੀ ਜੀ।
ਉਹਨਾਂ ਚਾਰ ਕਿੱਲਿਆਂ ਚੋਂ ਸਪੋਜ਼ ਕਰੋ ਏ ਬੀ ਸੀ ਡੀ ਚਾਰ ਬੰਦੇ ਨੇ, ਉਸ 'ਚ ਇਹ ਬੰਦਾ ਇੱਕ ਕਿੱਲਾ ਵੇਚਣਾ ਚਾਹੁੰਦਾ ਸਪੈਸ਼ਲ ਕੋਈ, ਉਦੋਂ ਫਿਰ ਬਾਨਿਜ ਸ਼ਬਦ ਆਉਂਦਾ ਸੀ, ਬਾਨਿਜ ਏ ਹਿੱਸੇਦਾਰ ਬਾਇਆ ਫਲਾਣਾ ਮੁਸਤਰੀ, ਬਾਨਿਜ ਚੀਜ਼ ਇਹ ਹੈ ਜੀ।
ਬਿਲਕੁਲ। ਠੀਕ ਹੈ ਜੀ। ਠੀਕ ਆ। ਜੀ ਜੀ। ਕਿ ਜੇ ਜੇਕਰ ਵਸੀਅਤ ਕਰਾਉਣ ਵਾਲੇ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਵਸੀਅਤ ਕਿੰਨੇ ਸਮੇਂ ਤੱਕ ਵੈਲਿਡ ਰਹਿੰਦੀ ਆ?
ਵਸੀਅਤ ਤਾਂ ਜਾਣੀ ਕਿ ਆਪਾਂ ਜਿਹੜੀ ਵਸੀਅਤ ਹੈ, ਜੇ ਆਪਾਂ ਇਹਨੂੰ ਨਹੀਂ ਕਰਾਉਂਦੇ, ਕੋਈ ਵਾਰਸ ਦੂਆ ਜਿਹੜੇ ਦੇ ਨਾਂ ਨਹੀਂ ਵਸੀਅਤ ਹੋਈ ਸਿੱਧੀ ਵਿਰਾਸਤ ਕਰਾ ਦਿੰਦਾ, ਫਿਰ ਆਪਾਂ ਨੂੰ ਉਹ 'ਚ ਨੁਕਸਾਨ ਹੋ ਜਾਣਾ ਜੀ।
ਹਾਂਜੀ।
ਫਿਰ ਆਪਾਂ ਅਪੀਲਾਂ ਪਾਵਾਂਗੇ, ਕੇਸ ਕਰ ਲੜਦੇ ਫਿਰਾਂਗੇ।
ਹੂੰ ਹੂੰ ਹੂੰ
ਆਪਾਂ ਨੂੰ ਜਦੋਂ ਵਸੀਅਤ ਕਰਾਈ ਹੋਈ ਹੈ ਤਾਂ ਉਹਦਾ ਵਸੀਅਤ ਦਾ ਇੰਤਕਾਲ ਆਪਾਂ ਨੂੰ ਜਲਦੀ ਕਰਾ ਲੈਣਾ ਚਾਹੀਦਾ, ਲੇਟ ਕਿਉਂ ਕਰਨਾ ਆਪਾਂ ਨੇ ਜੀ।
ਠੀਕ ਹੈ ਜੀ।
ਨਹੀਂ ਤਾਂ ਪਟਵਾਰੀ ਲਵੇ ਜਾ ਕੇ ਹੁਣ ਸਪੋਜ਼ ਕਰੋ ਚਾਰ ਮੁੰਡੇ ਨੇ ਜੀ, ਇੱਕ ਦੇ ਨਾਂ ਵਸੀਅਤ ਕਰ ਗਿਆ, ਤਿੰਨ ਮੁੰਡਿਆਂ ਦੇ ਨਾਂ ਕੀਤੀ ਨਹੀਂ, ਉਹਦੀ ਆਪਦੀ ਜ਼ਮੀਨ ਖਰੀਦੀ ਹੋਈ ਸੀ ਬਾਪ ਦੀ, ਉਹ ਜਿਹਨੂੰ ਵੀ ਮਰਜ਼ੀ ਦੇ ਸਕਦਾ।
ਹੂੰ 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 ਬਿਲਕੁਲ ਠੀਕ ਠੀਕ ਆ।
ਹੁਣ ਜਿਹੜੇ ਤਿੰਨਾਂ ਨਾਂ ਨਹੀਂ ਕਰਾਈ ਉਹ ਆਪਦਾ ਫਾਇਦਾ ਉਠਾ ਜਾਣਗੇ, ਉਹ ਪਹਿਲਾਂ ਜਾ ਕੇ ਕਰਾ ਲੈਣਗੇ, ਉਹ ਚਾਰਾਂ ਨਾਂ ਇੰਤਕਾਲ ਕਰਾ ਲੈਣਗੇ।
ਹੂੰ ਹੂੰ
ਉਹ ਵਸੀਅਤ ਬਾਅਦ ਚ ਚੱਕੀ ਫਿਰੀ ਜਾਵੇ, ਅਪੀਲਾਂ ਪਾਉਂਦਾ ਰਹੂਗਾ, ਲੜੇ ਲੜਾਈ ਝਗੜੇ ਹੋਣਗੇ, ਕੀ ਫਾਇਦਾ ਜੀ। ਆਪਦਾ ਨਾਲ ਦੀ ਨਾਲ ਕਰਾ ਲੈਣੀ ਚਾਹੀਦੀ ਹੈ, ਟਾਈਮ ਕਿਉਂ ਲਗਾਉਣਾ ਜੀ।
ਠੀਕ ਹੈ ਸਰ। ਤੇ ਇੱਕ ਉੱਨੀ ਸੌ ਤਰਾਨਵੇਂ ਵਿੱਚ ਕਹਿੰਦਾ ਮੇਰੇ ਪਿਤਾ ਨੇ ਜ਼ਮੀਨ ਖਰੀਦੀ ਪਰ ਇੰਤਕਾਲ ਨਹੀਂ ਕਰਵਾਇਆ ਤੇ ਹੁਣ ਪਿਤਾ ਜੀ ਦੀ ਮੌਤ ਹੋ ਚੁੱਕੀ, ਹੁਣ ਇੰਤਕਾਲ ਹੋ ਸਕਦਾ?
ਹਾਂ, ਇੰਤਕਾਲ ਤਾਂ ਜਿੰਗੇ ਪਿਤਾ ਦੇ ਨਾਂ ਤੇ ਹੋਣਾ, ਚਾਹੇ ਉਹਦੀ ਮੌਤ ਹੋ ਗਈ ਕੋਈ ਚੱਕਰ ਨਹੀਂ ਹੈ।
ਉੱਨੀ ਠੀਕ ਹੈ ਜੀ।
ਜਿਹਦੀ ਦੇ ਨਾਂ ਰਜਿਸਟਰੀ ਹੋਈ ਹੈ ਉਹਦੇ ਨਾਂ ਹੀ ਇੰਤਕਾਲ ਹੋਣਾ ਹੈ।
ਜੀ ਸਰ।
ਜਦੋਂ ਉਹਦੇ ਨਾਂ ਇੰਤਕਾਲ ਹੋ ਗਿਆ ਉਸ ਤੋਂ ਬਾਅਦ ਵਿਰਾਸਤ ਕਰਾ ਸਕਦੇ ਹਾਂ ਆਪਾਂ। ਜੇ ਉਹਨੇ ਆਪਣੇ ਨਾਂ ਵਸੀਅਤ ਕੀਤੀ ਹੈ ਵਸੀਅਤ ਮੁਤਾਬਕ ਕਰਾ ਸਕਦੇ ਨਹੀਂ, ਜਨਰਲ ਵਿਰਾਸਤ ਜਿਹੜੇ ਵੀ ਜਾਇਜ਼ ਵਾਰਸ ਨੇ ਸਾਰਿਆਂ ਨੂੰ ਹੋ ਜਾਣੀ ਹੈ।
ਜੀ ਜੀ
ਆਪਾਂ ਵਿਰਾਸਤ ਬਾਅਦ ਚ ਕਰਾ ਸਕਦੇ ਹਾਂ, ਮੁੰਡਿਆਂ ਨੂੰ ਇੰਤਕਾਲ ਨਹੀਂ ਹੋ ਸਕਦਾ, ਹੋਣਾ ਬਾਪ ਨੂੰ ਹੈ ਜਿਹਦੇ ਨਾਂ ਰਜਿਸਟਰੀ ਹੋਈ।
ਠੀਕ ਹੈ ਸਰ। ਇੱਕ ਉੱਨੀ ਸੌ ਉਨਾਹਠ ਰਹਿਣ ਜ਼ਮੀਨ ਦਾ ਇੰਤਕਾਲ ਹੋ ਸਕਦਾ ਜਾਂ ਨਹੀਂ?
ਨਹੀਂ, ਉੱਨੀ ਸੌ ਉਨਾਹਠ ਦਾ ਇੰਤਕਾਲ ਨਹੀਂ ਹੋਣਾ ਕਿਉਂਕਿ ਇਕਾਹਠ ਬਾਹਠ ਚ ਤਕਰੀਬਨ ਮਰਬਾ ਬੰਦੀਆਂ ਹੋ ਗਈਆਂ ਜੀ।
ਜੀ।
ਉੱਨੀ ਸੌ ਉਨਾਹਠ ਦਾ ਪਹਿਲੇ ਪੁਰਾਣੇ ਨੰਬਰ ਸੀ ਜੀ, ਉਹਨਾਂ ਦਾ ਤਾਂ ਹੁਣ ਗਹਿਣੇ ਦਾ ਇੰਤਕਾਲ ਹੋਣ ਦਾ ਮਤਲਬ ਹੀ ਨਹੀਂ, ਹੋਣਾ ਨਹੀਂ ਜੀ।
ਠੀਕ ਹੈ ਜੀ ਜੀ। ਤੇ ਦੋਸਤੋ, ਅਸੀਂ ਜਿੰਨੇ ਵੀ ਸਵਾਲਾਂ ਦਾ ਜਵਾਬ ਦਿੱਤਾ ਤੇ ਬਾਕੀ ਜੇਕਰ ਕੋਈ ਸਵਾਲ ਰਹਿ ਵੀ ਗਏ ਤਾਂ ਸਾਨੂੰ ਅਗਲੀ ਵੀਡੀਓ ਵਿੱਚ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਤੇ ਤੁਹਾਡਾ ਵੀ ਧੰਨਵਾਦ ਤੇ ਸਰ ਦਾ ਵੀ ਧੰਨਵਾਦ, ਤਹਿ ਦਿਲੋਂ ਇੱਕ ਵਾਰ ਫਿਰ ਤੋਂ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਵੀਡੀਓ ਕਮੈਂਟ ਕਰਕੇ ਆਪਣੇ ਡਿਸਟ੍ਰਿਕਟ ਦਾ ਨਾਮ ਜ਼ਰੂਰ ਲਿਖਿਆ ਕਰੋ। ਤੁਸੀਂ ਆਪਣੇ ਉਰਦੂ ਦੇ, ਫਾਰਸੀ ਦੇ ਸ਼ਬਦ ਹੁੰਦੇ ਨੇ, ਉਹਨਾਂ ਬਾਰੇ ਵੀ ਕੋਈ ਸਵਾਲ ਆ ਤਾਂ ਸਾਨੂੰ ਉਹ ਵੀ ਕਮੈਂਟ ਕਰਕੇ ਦੱਸੋ, ਤਾਂ ਉਹ ਵੀਡੀਓ ਵੀ ਅਸੀਂ ਜਲਦੀ ਲੈ ਕੇ ਆਵਾਂਗੇ।